ਫਿਰੋਜ਼ਪੁਰ ਪੁਲਿਸ ਵਾਹਨ ਚਾਲਕਾਂ ਵਿੱਚ ਸੜਕ ਸੁਰੱਖਿਆ ਅਤੇ ਅਨੁਸ਼ਾਸਨ ਨੂੰ ਵਧਾਉਣ ਲਈ ਟ੍ਰੈਫਿਕ ਨਿਯਮਾਂ ਨੂੰ ਸਰਗਰਮੀ ਨਾਲ ਲਾਗੂ ਕਰ ਰਹੀ ਹੈ, ਜਿਸ ਦੇ ਤਹਿਤ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਦੋ ਪਹੀਆ ਵਾਹਨ ਚਾਲਕਾਂ ਖਿਲਾਫ ਸਪੈਸ਼ਲ ਮੁਹਿੰਮ ਵਿੱਢੀ ਗਈ ਹੈ। ਇਹ ਪਹਿਲਕਦਮੀ ਸ਼ਹਿਰ ਵਿੱਚ ਜਨਤਕ ਸੁਰੱਖਿਆ ਨੂੰ ਬਣਾਈ ਰੱਖਣ ਅਤੇ ਸੜਕੀ ਆਵਾਜਾਈ ਹਾਦਸਿਆਂ ਨੂੰ ਘਟਾਉਣ ਲਈ ਪੁਲਿਸ ਵਿਭਾਗ ਦੀ ਨਿਰੰਤਰ ਵਚਨਬੱਧਤਾ ਦੇ ਹਿੱਸੇ ਵਜੋਂ ਸ਼ੁਰੂ ਕੀਤੀ ਗਈ ਹੈ। ਇਸ ਮੁਹਿੰਮ ਦੇ ਤਹਿਤ ਦੋ ਪਹੀਆ ਵਾਹਨ ਚਾਲਕਾਂ ਵੱਲੋਂ ਬਿਨਾਂ ਨੰਬਰੀ ਵਾਹਨ ਚਲਾਇਆ ਜਾਂਦਾ ਹੈ ਤੇ ਹੈਲਮੇਟ ਦੀ ਵਰਤੋਂ ਨਹੀਂ ਕੀਤੀ ਜਾਂਦੀ ਤੇ ਦੋ ਪਹੀਆ ਵਾਹਨ ਤੇ ਤਿੰਨ ਦੀ ਸਵਾਰੀ ਕੀਤੀ ਜਾਂਦੀ ਹੈ, ਰੈੱਡ ਲਾਈਟ ਜੰਪ ਕੀਤੀ ਜਾਂਦੀ ਹੈ, ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵੱਲੋਂ ਅਣਅਧਿਕਾਰਤ ਦੋ ਪਹੀਆ ਵਾਹਨ ਚਲਾਉਣਾ, ਅਣਅਧਿਕਾਰਤ ਸਲਾਂਸਰਾਂ ਦੀ ਵਰਤੋਂ ਆਦਿ ਉਹਨਾਂ ਦੇ ਚਲਾਨ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਨੇ ਖਾਸ ਅਪੀਲ ਵੀ ਕੀਤੀ ਹੈ।
ਸਰ, ਅੱਜ ਜੋ ਊਧਮ ਸਿੰਘ ਚੌਂਕ 'ਚ ਨਾਕਾ ਲਾ ਰਿਹਾ ਹੈ ਵੀ ਵਹੀਕਲ ਚੈਕਿੰਗ ਕੀਤੀ ਗਈ ਹੈ ਸ਼ੱਕੀ ਅਨਸਰਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਮਾਨਯੋਗ ਐਸਐਸਪੀ ਫਿਰੋਜ਼ਪੁਰ ਸ਼੍ਰੀ ਸੋਮਿਆ ਮਿਸ਼ਰਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਚੈਕਿੰਗ ਚੱਲ ਰਹੀ ਹੈ ਔਰ ਕੋਈ ਵੀ ਜਿਹੜਾ ਟ੍ਰੈਫਿਕ ਨਿਯਮਾਂ ਨੂੰ ਤੋੜਦਾ, ਭਾਵੇਂ ਉਹ ਕੋਈ ਵੀ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਠੀਕ ਹੈ, ਮੇਰੀ ਬੇਨਤੀ ਵੀ ਹੈ ਔਰ ਚੇਤਾਵਨੀ ਹੈ, ਜਿਹੜੇ ਮੂੰਹ ਬੰਨ੍ਹ ਕੇ ਆਉਂਦੇ, ਜ਼ਰੂਰ ਇਹ ਨਹੀਂ ਵੀ ਇਹੀ ਸ਼ਹਿਰ ਵਾਸੀਆਂ ਨੂੰ ਤੰਗ ਕਰਨਾ, ਕੋਈ ਵੀ ਪਾਸੋਂ ਆਸਿਓਂ ਆਉਂਦਾ, ਦਰਿਆ ਏਰੀਏ ਚੋਂ ਆਉਂਦਾ, ਬਾਰਡਰ ਬੈਲਟ ਤੋਂ ਆਉਂਦਾ, ਉਸ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਕਰਕੇ ਮੂੰਹ ਖੋਲ੍ਹ ਕੇ ਅੱਗੇ ਵਹੀਕਲ ਚਲਾਓ।
ਸਰ, ਜੋ ਕਾਨੂੰਨ ਦੀ ਉਲੰਘਣਾ ਕਰ ਰਹੇ ਆ, ਉਹਨਾਂ ਦੇ ਕ- ਆਪਣੇ ਚਲਾਨ ਕੱਟੇ ਜਾ ਰਹੇ ਨੇ ਸਿਰਫ ਸਰ?
ਬਿਲਕੁਲ, ਜਿਹੜੇ ਕਾਨੂੰਨ ਦੀ ਉਲੰਘਣਾ ਕਰ ਰਹੇ ਆ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਔਰ ਕੱਟਦੇ ਰਵਾਂਗੇ, ਵੱਧ ਤੋਂ ਵੱਧ ਚਲਾਨ ਕਰਾਂਗੇ, ਘੱਟੋ ਘੱਟ ਰਾਤ ਅੱਠ, ਨੌ, ਦਸ ਵਜੇ ਤੱਕ ਸ਼ਹਿਰ ਦੇ ਵੱਖ ਵੱਖ ਥਾਵਾਂ 'ਚ। ਇਸ ਕਰਕੇ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਆ ਕਿ ਇਹ ਧੁੰਦਾਂ ਦੇ ਖਰਾਬ ਮੌਸਮ ਦੇ ਦਿਨ ਆ, ਇਸ ਕਰਕੇ ਮੂੰਹ ਨਾ ਬੰਨੋ ਔਰ ਡਿਸਟੈਂਸ ਬਣਾ ਕੇ ਚੱਲੋ ਔਰ ਰਿਫਲੈਕਟਰ ਔਰ ਲਾਈਟਾਂ ਦੀ ਵਰਤੋਂ ਕਰੋ।
ਜੋ ਸ਼ੱਕੀ ਅਨਸਰਾਂ ਦੇ ਚੈਕਿੰਗ ਕੀਤੀ ਜਾ ਰਹੀ ਹੈ ਸਰ, ਜਿਵੇਂ ਜਿਹਨਾਂ ਨੰਬਰ ਪਲੇਟਾਂ ਨਹੀਂ ਹੁੰਦੀਆਂ, ਜਿਹੜੇ ਬੁਲਟ ਪਟਾਕੇ ਮਾਰਦੇ ਨੇ, ਜੋ ਸ਼ਰਾਰਤੀ ਅਨਸਰ ਨੇ, ਇਹ ਆਪਣੇ ਟ੍ਰੈਫਿਕ ਪੁਲਿਸ ਵੱਲੋਂ ਨਿਰੰਤਰ ਇਹ ਇਹ ਉਪਰਾਲੇ ਕੀਤੇ ਜਾ ਰਹੇ ਨੇ ਵੀ ਸ਼ਹਿਰ ਵਿੱਚ ਅਮਨ ਕਾਨੂੰਨ ਬਰਕਰਾਰ ਰਹੇ, ਟ੍ਰੈਫਿਕ ਨਿਰੰਤਰ ਸਹੀ ਤਰੀਕੇ ਨਾਲ ਚੱਲਦੀ ਰਹੇ।
ਹਾਂਜੀ, ਬਿਲਕੁਲ
ਕੀ ਕਹਿਣਾ ਚਾਹੋਗੇ ਸਰ ਤੁਸੀਂ?
ਬਿਲਕੁਲ ਬਿਲਕੁਲ ਅਫਸਰਾਂ ਦੀਆਂ ਬਹੁਤ ਸਖਤ ਹਦਾਇਤਾਂ ਨੇ, ਜਿਹੜੇ ਬੁਲਟ ਪਟਾਕਿਆਂ ਵਾਲੇ ਉਹ ਆਪਦੇ ਸਲੈਂਸਰ ਚੇਂਜ ਕਰ ਲੈਣ ਜਾਂ ਉਹ ਬਿਲਕੁਲ ਓਰੀਜਨਲ ਕੰਪਨੀ ਤੋਂ ਪਵਾ ਲੈਣ। ਨਾ ਪਟਾਕੇ ਵਾਲੇ ਬੁਲਟ ਨੂੰ ਔਰ ਨਾ ਟ੍ਰਿਪਲ ਰਾਈਡਿੰਗ ਨੂੰ, ਵਿਦਆਊਟ ਨੰਬਰ ਪਲੇਟ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਉਹਨਾਂ ਦੇ ਚਲਾਨ ਕੱਟ ਕੇ ਅੰਡਰ ਸੈਕਸ਼ਨ ਦੋ ਸੌ ਸੱਤ ਵਿੱਚ ਥਾਣੇ ਪਾ ਕੀਤੇ ਜਾਣਗੇ।
ਠੀਕ।